ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਸ਼ਬਦ ਜੋ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਰਾਮਕਲੀ ਰਾਗ ਵਿੱਚ ਉਚਾਰਨ ਕੀਤਾ ਸੀ, ਉਹਦੀ ਵਿਚਾਰ ਆਪਾਂ ਸਰਵਣ ਕੀਤੀ। ਸ਼ਬਦ ਦਾ ਤਤਸਾਰ ਬੜਾ ਸਪਸ਼ਟ ਅਸੀਂ ਸਿੱਖਿਆ, ਵਿਚਾਰਿਆ, ਸੁਣਿਆ ਵੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਅੱਜ ਦੇ ਸ਼ਬਦ ਵਿੱਚ ਮਨੁੱਖ ਨੂੰ ਉਹਦੀ ਜੀਵਨ ਦੀ ਮੰਜ਼ਿਲ, ਮੰਜ਼ਿਲ ਦੀ ਪ੍ਰਾਪਤੀ, ਉਹਦਾ ਸੁਨੇਹਾ ਦਿੱਤਾ। ਅਸੀਂ ਜਾਣਦੇ ਹਾਂ, ਇੱਕ ਗੱਲ ਤਾਂ ਸਾਨੂੰ ਪਤਾ ਹੀ ਹੈ ਕਿ ਇਨਸਾਨ ਦੇ ਜੀਵਨ ਦੀ ਮੰਜ਼ਿਲ ਪ੍ਰਭੂ ਦੇ ਮਿਲਾਪ ਦੀ ਹੈ। ਇਹ ਗੱਲ ਅਸੀਂ ਜਾਣਦੇ ਹਾਂ। ਤੇ ਜਿਹੜਾ ਬੰਦਾ ਮੰਜ਼ਿਲ ਨੂੰ ਪਛਾਣਦਾ ਹੋਵੇ, ਉਹ ਬੰਦਾ ਕਦੀ ਵੀ ਆਪਣਾ ਰਸਤਾ ਭੁੱਲ ਵੀ ਜਾਵੇ, ਪਰ ਨਿਸ਼ਾਨਾ ਨਹੀਂ ਖੁੰਝਦਾ। ਗੁਰੂ ਪਾਤਸ਼ਾਹ ਜੀ ਨੇ ਜਿਹੜੀ ਅੱਜ ਦੀ ਗੱਲ ਸਾਨੂੰ ਸਮਝਾਈ ਹੈ ਵੀ ਜੀਵਨ ਦੀ ਮੰਜ਼ਿਲ ਪਛਾਣ ਲਈਏ, ਫਿਰ ਕਦੀ ਰਸਤਾ ਖੁੰਝ ਵੀ ਜਾਵੇ, ਪਰ ਮੰਜ਼ਿਲ ਉਹਦੇ ਦਿਮਾਗ ਤੋਂ ਨਹੀਂ ਨਿਭਦੀ। ਪਰ ਜੇ ਇਨਸਾਨ ਨੂੰ ਜੀਵਨ ਦੀ ਮੰਜ਼ਿਲ ਹੀ ਭੁੱਲ ਜਾਏ, ਨਿਸ਼ਾਨਾ ਹੀ ਭੁੱਲ ਜਾਏ, ਤਾਂ ਫਿਰ ਉਹ ਕਿਸੇ ਨੂੰ ਪੁੱਛ ਵੀ ਨਹੀਂ ਸਕਦਾ ਵੀ ਮੈਂ ਮੰਜ਼ਿਲ ਤੇ ਪਹੁੰਚਾਂਗਾ ਕਿਵੇਂ। ਜੇ ਰਸਤਾ ਭੁੱਲ ਜਾਈਏ, ਮੰਜ਼ਿਲ ਪਤਾ ਹੋਵੇ ਤਾਂ ਕਿਸੇ ਨੂੰ ਸਿਆਣੇ ਨੂੰ ਪੁੱਛ ਲਈਦਾ ਕਿ ਮੈਂ ਇਸ ਜਗ੍ਹਾ ਤੇ ਜਾਣਾ ਹੈ, ਉਹਨੂੰ ਰਸਤਾ ਕਿਹੜਾ ਜਾਂਦਾ ਹੈ। ਤੇ ਅਸੀਂ ਜੀਵਨ ਦੀ ਮੰਜ਼ਿਲ ਭੁੱਲ ਜਾਈਏ ਤੇ ਫਿਰ ਤਾਂ ਰਸਤੇ ਦੀ ਗੱਲਬਾਤ ਹੀ ਕੋਈ ਨਹੀਂ ਰਹਿ ਜਾਂਦੀ। ਰਸਤਾ ਭੁੱਲ ਜਾਈਏ ਤਾਂ ਫਿਰ ਗੁਰੂ ਨੂੰ ਪੁੱਛ ਲਈਦਾ ਕਿ ਗੁਰੂ ਸਾਹਿਬ ਜੀ, ਦੱਸੋ ਕਿਸ ਢੰਗ ਨਾਲ ਅਸੀਂ ਮੰਜ਼ਿਲ ਤੇ ਪਹੁੰਚ ਸਕਦੇ ਹਾਂ। ਇਸ ਕਰਕੇ ਹੀ ਇਹ ਜੀਵਨ ਦਾ ਸਫ਼ਰ ਕਰਦਿਆਂ ਹੋਇਆਂ ਮੰਜ਼ਿਲ ਕਦੀ ਨਹੀਂ ਭੁੱਲਣੀ। ਤੇ ਮੰਜ਼ਿਲ ਹੈ ਪ੍ਰਭੂ ਦਾ ਮਿਲਾਪ। ਤੇ ਮੰਜ਼ਿਲ ਨੂੰ ਭੁੱਲ ਕੇ ਮਨੁੱਖ ਦੇ ਪੱਲੇ ਖੁਆਰੀ ਪੈਂਦੀ ਹੈ, ਹੋਰ ਕੁਝ ਨਹੀਂ ਪੈਂਦਾ। ਸਾਡੀ ਜ਼ਿੰਦਗੀ ਦਾ ਦੁਖਾਂਤ ਇਹੋ ਹੀ ਹੈ ਕਿ ਅਸੀਂ ਰਸਤਾ ਨਹੀਂ, ਅਸਲ ਵਿੱਚ ਮੰਜ਼ਿਲ ਭੁੱਲ ਕੇ ਬੈਠ ਗਏ ਹਾਂ। ਤੁਰ ਤਾਂ ਰਹੇ ਹਾਂ ਜੀਵਨ ਦੇ ਪੰਧ ਤੇ, ਪਰ ਮੰਜ਼ਿਲ ਦੀ ਪ੍ਰਾਪਤੀ ਨਹੀਂ। ਉਹ ਹੈ ਪਰਮੇਸ਼ਰ, ਤੇ ਪਰਮੇਸ਼ਰ ਸਾਨੂੰ ਜੀਵਨ ਵਿੱਚ ਭੁੱਲ ਗਿਆ। ਤੇ ਯਾਦ ਰੱਖਣਾ ਇਹੋ ਹੀ ਹੈ ਕਿ ਜੇ ਰੱਬ ਨੂੰ ਮਿਲਣ ਆਏ ਬੰਦੇ ਨੂੰ ਰੱਬ ਹੀ ਭੁੱਲ ਜਾਏ, ਵੀ ਰੱਬ ਨੂੰ ਮਿਲਣ ਆਏ ਬੰਦੇ ਨੂੰ ਜੇ ਰੱਬ ਹੀ ਭੁੱਲ ਜਾਏ, ਤਾਂ ਜ਼ਿੰਦਗੀ ਦੇ ਜਿੰਨੇ ਮਰਜ਼ੀ ਰਸਤਿਆਂ ਤੇ ਤੁਰਦਾ ਫਿਰੇ, ਤੇ ਫਿਰ ਰੱਬ ਤੱਕ ਤਾਂ ਨਹੀਂ ਪਹੁੰਚ ਸਕਦਾ। ਜਿਹੜੇ ਮਰਜ਼ੀ ਰਸਤਾ ਅਪਣਾ ਲਵੇ, ਜੇ ਰੱਬ ਹੀ ਭੁੱਲ ਗਿਆ, ਮੰਜ਼ਿਲ ਹੀ ਭੁੱਲ ਗਈ, ਤੇ ਪਹੁੰਚੇਗਾ ਕਿਵੇਂ? ਇਸ ਦਾ ਮਤਲਬ ਵੀ ਰੱਬ ਨੂੰ ਭੁੱਲ ਕੇ ਬੰਦੇ ਦੀ ਸਾਰੀ ਜ਼ਿੰਦਗੀ ਜਿਹੜੀ ਹੈ ਉਹ ਖੁਆਰੀ ਵਿੱਚ ਹੀ ਬੀਤਦੀ ਹੈ। ਹਰ ਬਿਸਰਤ ਸਦਾ ਖੁਆਰੀ, ਮੇਰੀ ਜ਼ਿੰਦਗੀ ਸਦਾ ਹੀ ਖੁਆਰੀ ਵਿੱਚ ਬੀਤਦੀ ਹੈ। ਸਾਰੀ ਜ਼ਿੰਦਗੀ ਫਿਰ ਮਾਇਆ ਦੀ ਪਕੜ, ਧਨ ਦੌਲਤ ਦੀ ਪਕੜ, ਮਮਤਾ ਦੇ ਅੰਦਰ ਫਸ ਕੇ, ਮੋਹ ਮਮਤਾ ਦੀਆਂ ਪੰਡਾਂ ਬੰਨ੍ਹ ਕੇ ਮਨੁੱਖ ਉਹਦੇ ਵਿੱਚ ਹੀ ਸਾਰੀ ਜ਼ਿੰਦਗੀ ਗੁਜ਼ਾਰ, ਰਸਤੇ ਤੇ ਤਾਂ ਤੁਰਦਾ ਹੈ, ਪਰ ਉਸ ਰਸਤੇ ਦੀ ਪਹਿਚਾਣ ਨਹੀਂ ਜਿਸ ਰਸਤੇ ਤੇ ਅਸੀਂ ਆਪਣੀ ਮੰਜ਼ਿਲ ਤੇ ਪਹੁੰਚਣਾ ਸੀ, ਕਿਉਂਕਿ ਮੰਜ਼ਿਲ ਭੁੱਲ ਗਈ ਹੈ। ਇਸ ਵਾਸਤੇ ਮਾਇਆ ਦੇ ਵਿੱਚ ਗਲਤਾਨ, ਮੋਹ ਦੀਆਂ ਮਮਤਾ ਦੀਆਂ ਪੰਡਾਂ ਬੰਨ੍ਹ ਕੇ ਮਨੁੱਖ ਅਖੀਰ ਮੌਤ ਦੀ ਫਾਹੀ ਵਿੱਚ ਜਾ ਕੇ ਡਿੱਗ ਜਾਂਦਾ ਹੈ ਤੇ ਬੰਧਨਾਂ ਨੂੰ ਤੋੜ ਹੀ ਨਹੀਂ ਸਕਦਾ, ਜਿਹਦੇ ਕਰਕੇ ਹੀ ਇਹਦੀ ਜ਼ਿੰਦਗੀ ਵਿੱਚ ਫਿਰ ਔਗਣ ਹੀ ਔਗਣ ਰਹਿ ਜਾਂਦੇ ਹਨ। ਇਸੇ ਕਰਕੇ ਮਨੁੱਖ ਦੇ ਜੀਵਨ 'ਚ ਔਗਣ ਰਹਿੰਦੇ ਨੇ ਤੇ ਅਖੀਰ ਖੁਆਰ ਹੋ ਕੇ ਮਨੁੱਖ ਫਿਰ ਸਾਰੀ ਜ਼ਿੰਦਗੀ ਵੀ ਦੁੱਖ ਭੋਗਦਾ ਹੈ ਤੇ ਫਿਰ ਜੀਵਨ ਦੀ ਯਾਤਰਾ ਖਤਮ ਹੋਣ ਤੋਂ ਬਾਅਦ ਵੀ ਦੁੱਖ ਹੀ ਭੋਗਦਾ ਹੈ। ਮਤ ਭੁਲੇਖੇ 'ਚ ਰਹਿਣਾ, ਉਹ ਦੁੱਖ ਭਾਵੇਂ ਜਨਮ ਮਰਨ ਦਾ ਹੈ, ਉਹ ਬਹੁਤ ਵੱਡਾ ਦੁੱਖ ਹੋਇਆ ਹੈ। ਮਾਇਆ ਮਮਤਾ ਪਵੇਂ ਖਿਆਲੀ, ਜਮਪੁਰ ਫਾਸੇਗਾ ਜਮ ਜਾਲੀ, ਹੇਤ ਕੇ ਬੰਧਨ ਤੋੜ ਨਾ ਸਕੇ ਤਾਂ ਜਮ ਕਰੇ ਖੁਆਰੀ ਜੀਓ। ਫਿਰ ਮੌਤ ਦੀ ਫਾਹੀ ਤੇ ਇਹਦੇ ਗਲ ਵਿੱਚ ਪਵੇਗੀ, ਉੱਥੇ ਤਾਂ ਮੌਤ ਫਿਰ ਬਚ ਨਹੀਂ ਸਕੇਗਾ, ਜਨਮ ਮਰਨ ਦਾ ਗੇੜਾ ਇਹਦਾ ਚੱਲੇਗਾ। ਤੇ ਮਨੁੱਖ ਇਸ ਗੁਰੂ ਦੀ ਸਿੱਖਿਆ ਨੂੰ ਇੱਕ ਛਿੱਕੇ ਤੇ ਟੰਗ ਕੇ ਹੰਕਾਰ ਦੇ ਵਿੱਚ ਠੱਗਿਆ ਹੋਇਆ, ਇਹ ਕਹਿ ਲਓ ਕਿ ਹਮੇਸ਼ਾ ਹੀ ਆਪਣੀ ਅੱਖਾਂ ਦੇ ਉੱਤੇ ਪਰਦਾ ਪਾ ਕੇ, ਦੂਜੇ ਲਫ਼ਜ਼ਾਂ 'ਚ ਕਹਿ ਲਈਏ ਕਿ ਦੁਨੀਆ ਦੇ ਪਾਸੋਂ ਛੁਪਾ ਕੇ ਪਾਪ ਕਮਾਉਂਦਾ ਹੈ, ਦੁਨੀਆ ਪਾਸੋਂ ਛੁਪ ਕੇ ਪਾਪ ਕਮਾਉਂਦਾ ਹੈ। ਇਹ ਨਹੀਂ ਉਹਨੂੰ ਪਤਾ ਕਿ ਜਿਸ ਨੇ ਦੇਖਣਾ ਉਹ ਤਾਂ ਦੇਖੀ ਜਾ ਰਿਹਾ ਹੈ, ਜਿਹਨੇ ਦੇਖਣਾ ਉਹ ਤਾਂ ਦੇਖੀ ਜਾ ਰਿਹਾ। ਉਹ ਸੋਚਦਾ ਹੀ ਨਹੀਂ ਕਿ ਰੱਬ ਦੀ ਅੱਖ ਤਾਂ, ਜਿਹੜੀ ਰੱਬ ਦੀ ਅੱਖ ਤੋਂ ਆਪਣੇ ਮਾੜੇ ਕਰਮਾਂ ਨੂੰ ਛੁਪਾਉਣ ਲਈ ਉਹਦੇ ਕੋਲ ਕੋਈ ਪਰਦਾ ਨਹੀਂ। ਰੱਬ ਦੀ ਅੱਖ ਕੋਲੋਂ ਤਾਂ ਨਹੀਂ ਛੁਪਾ ਸਕਦਾ, ਕੋਈ ਪਰਦਾ ਵੀ ਐਸਾ ਨਹੀਂ ਬਣਿਆ ਜਿਹੜਾ ਪਾ ਲੇਗਾ। ਤੇ ਜੋ ਕੁਝ ਉਹਨੇ ਛੁਪਾ ਕੇ ਇੱਥੇ ਰੱਖਿਆ ਹੋਇਆ ਸੀ ਪਿਆਰਿਆ, ਉਹ ਤਾਂ ਸਾਈਂ ਦੇ ਦਰਬਾਰ ਵਿੱਚ ਤਾਂ ਪ੍ਰਗਟ ਹੋ ਰਿਹਾ ਹੈ। ਤੇ ਸਾਈਂ ਦੇ ਦਰਬਾਰ ਤੇ ਤਾਂ ਪਰਦਾ ਨਹੀਂ ਪਾ ਸਕਦੇ, ਉਹ ਤਾਂ ਪ੍ਰਗਟ ਹੋਇਆ ਹੋਇਆ, ਨਾਲ ਨਾਲ ਹੀ ਹੋਈ ਜਾਂਦਾ ਹੈ। ਤੇ ਇਸ ਕੀਤੇ ਹੋਏ ਗੁਨਾਹਾਂ, ਕੀਤੇ ਹੋਏ ਪਾਪ, ਕੀਤੀਆਂ ਹੋਈਆਂ ਖੁਨਾਮੀਆਂ ਦੀ ਜਿਹੜੀ ਖੁਆਰੀ ਹੈ, ਹਮੇਸ਼ਾ ਮਨੁੱਖ ਦੇ ਪੱਲੇ ਪੈਂਦੀ ਹੈ। ਤੇ ਖੁਆਰ ਹੋ ਕੇ ਆਪਣੇ ਕੀਤੇ ਹੋਏ ਜਿਹੜੇ ਕੰਮ ਹਨ, ਉਹਨਾਂ ਗੁਨਾਹਾਂ ਦੀ ਸਜ਼ਾ ਵੀ ਪੱਲੇ ਪੈਂਦੀ ਹੈ। ਗੁੱਝਾ ਕਮਾਣਾ ਪ੍ਰਗਟ ਥੀ ਹੋਆ, ਈਤ ਉਤੈ ਖੁਆਰੀ। ਇੱਥੇ ਉੱਥੇ ਖੁਆਰੀ ਹੈ, ਗੁੱਝਾ ਕਮਾਣਾ ਪ੍ਰਗਟ ਹੋਇਆ। ਨਾਨਕ ਸਤਿਗੁਰ ਬਾਝ ਮੁਠਾ ਮਨਮੁਖੋਂ ਅਹੰਕਾਰੀ। ਗੁਰੂ ਨਾਨਕ ਪਾਤਸ਼ਾਹ ਸੱਚੇ ਪਾਤਸ਼ਾਹ ਦਾ ਬਚਨ ਕੀ ਹੈ ਵੀ ਗੁਰੂ ਤੋਂ ਬਿਨਾਂ ਖੁਆਰ ਹੀ ਹੋਣਾ ਹੈ। ਜਦ ਤੱਕ ਗੁਰੂ ਨਹੀਂ ਸ਼ਰਨ ਵਿੱਚ ਪੈਂਦਾ, ਗੁਰੂ ਦੀ ਸ਼ਰਨ ਵਿੱਚ ਨਹੀਂ ਪੈਂਦਾ, ਇਹਦੀ ਜ਼ਿੰਦਗੀ ਖੁਆਰੀ ਹੀ ਖੁਆਰੀ ਹੈ। ਇਸੇ ਵਾਸਤੇ ਪ੍ਰਾਣੀ ਨਾਰਾਇਣ ਸੁਧ ਲੇਹਿ ਦੀ ਗੱਲ ਕੀਤੀ ਨਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਅੱਜ ਦੇ ਸ਼ਬਦ ਵਿੱਚ। ਇੱਕ ਗੱਲ ਹੋਰ ਯਾਦ ਰੱਖਣ ਵਾਲੀ ਹੈ ਕਿ ਇਹ ਜੀਵਨ ਜਿਹੜਾ ਹੈ ਮੌਤ ਦੀ ਅਮਾਨਤ ਹੈ। ਜਿਹੜੀ ਅਸਲ ਗੱਲ ਸਾਨੂੰ ਯਾਦ ਰੱਖਣ ਵਾਲੀ ਹੈ ਕਿ ਇਹ ਮਨੁੱਖਾ ਜੀਵਨ ਮੌਤ ਦੀ ਅਮਾਨਤ ਹੈ ਤੇ ਇਹ ਮੌਤ ਕਦੀ ਵੀ ਆਪਣੀ ਅਮਾਨਤ ਨੂੰ ਵਾਪਸ ਲਿਜਾ ਸਕਦੀ ਹੈ। ਇਹ ਸਾਡਾ ਭੁਲੇਖਾ ਹੀ ਹੈ ਨਾ ਵੀ ਨਹੀਂ, ਅਸੀਂ ਬੜਾ ਲੰਮਾ ਜੀਵਨ ਜਿਉਣਾ, ਪਰ ਅਮਾਨਤ ਜਿਹੜੀ ਹੁੰਦੀ ਹੈ ਉਹ ਤਾਂ ਕਦੇ ਵੀ ਵਾਪਸ ਆਪਣੀ ਮੰਗ ਸਕਦਾ, ਜਿਹਨੇ ਅਮਾਨਤ ਰੱਖੀ ਹੋਈ ਹੋਵੇ ਕਿਸੇ ਵੇਲੇ ਵੀ ਲੈ ਜਾ ਸਕਦਾ। ਪਰ ਅਸੀਂ ਇਹ ਜੀਵ ਕਿਉਂਕਿ ਭੁੱਲੇ ਹੋਏ ਆ ਤੇ ਜੀਵਨ ਅਮਾਨਤ ਭਾਵੇਂ ਅਮਾਨਤ ਸੀ ਤੇ ਜੀਵਨ ਨੂੰ ਆਪਣੀ ਸਮਝ ਕੇ, ਉਹਨੂੰ ਸੱਚ ਜਾਣ ਕੇ ਜੀਵਨ ਜਿਉਣ ਦੀਆਂ ਚੀਜ਼ਾਂ ਹੀ ਅਸੀਂ ਯਾਦ ਰੱਖਦੇ ਹਾਂ। ਬਸ ਇਸ ਨੂੰ ਖਾਣਾ, ਇਹਨੂੰ ਖੁਸ਼ ਕਿਵੇਂ ਰੱਖਣਾ, ਇਹਨੂੰ ਬਸ ਸੌਣਾ ਕਿਵੇਂ ਹੈ, ਸਾਡੇ ਸੌਣ ਦਾ ਸਾਧਨ ਕੀ ਚਾਹੀਦੇ ਨੇ, ਸਾਰੀ ਜ਼ਿੰਦਗੀ ਬਸ ਇਹੋ ਹੀ ਰਹਿੰਦਾ ਹੈ। ਜਿਹਨੂੰ ਗੁਰੂ ਸਾਹਿਬ ਜੀ ਫਿਰ ਕਹਿੰਦੇ, ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ, ਖਸਮ ਵਿਸਾਰ ਖੁਆਰੀ ਕੀਨੀ ਧ੍ਰਿਗ ਜੀਵਨ ਨਹੀਂ ਰਹਿਣਾ। ਇਹ ਗੱਲ ਆਪਾਂ ਨੂੰ ਸਭ ਚੇਤੇ ਨਹੀਂ ਰਹਿੰਦੀ। ਤੇ ਭਾਵੇਂ ਸਾਡੀਆਂ ਜੀਵਨ ਦੀਆਂ ਕਿ ਦੌੜਾਂ ਜਿਹੜੀਆਂ ਹਨ ਉਹ ਬਹੁਤ ਲੰਬੀਆਂ ਹਨ, ਪਰ ਇੱਕ ਯਾਦ ਰੱਖਣਾ ਮੇਰੇ ਪਿਆਰੇ, ਆਪਾਂ ਜੋ ਬੈਠੇ ਹਾਂ ਕਲਾਸ ਵਿੱਚ, ਜੀਵਨ ਮੌਤ ਦੀ ਅਮਾਨਤ ਹੈ, ਜਦੋਂ ਮਰਜ਼ੀ ਉਹ ਲੈ ਸਕਦਾ, ਅੱਜ ਵੀ ਜਾ ਸਕਦੀ ਹੈ, ਇੱਕ ਸਵਾਸ ਬਾਅਦ ਵੀ ਜਾ ਸਕਦੀ ਹੈ। ਇਸੇ ਵਾਸਤੇ ਹੀ ਸਤਿਗੁਰੂ ਜੀ ਦਾ ਉਪਦੇਸ਼ ਹੈ, ਹਰ ਜਪਦਿਆਂ ਖਿਨ ਢਿੱਲ ਨਾ ਕੀਚੇ ਮੇਰੀ ਜਿੰਦੜੀਏ, ਮਤ ਕੇ ਜਾਪੇ ਸਾਹ ਆਵੇ ਕਿ ਨਾ ਆਵੇ ਨਾ, ਪ੍ਰਾਣੀ ਨਾਰਾਇਣ ਸੁਧ ਲੇਹਿ। ਇਸ ਵਾਸਤੇ ਸਤਿਗੁਰੂ ਜੀ ਨੇ ਅੱਜ ਦੇ ਇਸ ਪਾਵਨ ਸ਼ਬਦ ਵਿੱਚ ਬਹੁਤ ਹੀ ਪਿਆਰਾ ਸੁਨੇਹਾ ਦਿੱਤਾ ਹੈ ਵੀ ਇਹ ਬੰਦਿਆ ਯਾਦ ਰੱਖ, ਇਹ ਜੀਵਨ ਮੌਤ ਦੀ ਅਮਾਨਤ ਹੈ ਤੇ ਅਸਲੀ ਕੰਮ ਤੇਰੇ ਉਹਦਾ ਨਾਮ ਹੋਣਾ ਹੈ, ਇਸ ਵਾਸਤੇ ਤੂੰ ਉਹਦੇ ਨਾਮ ਨੂੰ ਯਾਦ ਰੱਖ ਤੇ ਗੁਰੂ ਪਾਤਸ਼ਾਹ ਬਖਸ਼ਿਸ਼ ਕਰਨ ਸਾਨੂੰ ਵੀ ਗੁਰੂ ਸਾਹਿਬ ਦਾ ਸੁਨੇਹਾ ਦ੍ਰਿੜ।